ਇਹ ਜਿਹੜੀ ਤੁਸੀਂ ਇਮਾਰਤ ਦੇਖ ਰਹੇ ਹੋ ਜੀ, ਇਹ ਗੰਗੂ ਪਾਪੀ ਦਾ ਘਰ ਹੈ। ਇਸ ਘਰ ਦੇ ਵਿੱਚ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਜਿਹੜੀ ਉਹ ਬਤੀਤ ਕੀਤੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਯਾਤਰਾ ਕਰ ਰਹੇ ਹਾਂ ਜੀ ਸਫਰੇ ਸ਼ਹਾਦਤ ਮਾਰਗ ਦੇ ਉੱਪਰ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹ ਸਥਾਨ ਦੇ ਦਰਸ਼ਨ ਕਰਵਾਏ ਸੀ ਜਿਹੜੇ ਸਥਾਨ ਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਨੇ ਅੱਠ ਪੋਹ ਦੀ ਰਾਤ ਬਤੀਤ ਕੀਤੀ ਸੀ। ਕਾਇਨੌਰ ਪਿੰਡ ਦੇ ਵਿੱਚ ਜਿਹੜਾ ਗੁਰਦੁਆਰਾ ਸਾਹਿਬ ਨੇ ਛੱਪੜ ਦੇ ਕਿਨਾਰੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਅੱਠ ਪੋਹ ਦੀ ਰਾਤ ਬਤੀਤ ਕੀਤੀ ਸੀ ਅਤੇ ਗੰਗੂ ਪਾਪੀ ਵੀ ਉਹਨਾਂ ਦੇ ਉਦੋਂ ਨਾਲ ਸੀਗਾ। ਤੇ ਕਾਇਨੌਰ ਤੋਂ ਗੰਗੂ ਦੇ ਪਿੰਡ ਦੀ ਜਿਹੜੀ ਦੂਰੀ ਆ ਉਹ ਤਕਰੀਬਨ ਚਾਰ ਤੋਂ ਪੰਜ ਕਿਲੋਮੀਟਰ ਹੈ ਤੇ ਗੰਗੂ ਦੇ ਪਿੰਡ ਦਾ ਨਾਮ ਆ ਜਿਹੜਾ ਉਹ ਸਹੇੜੀ ਹੈ। ਕਾਇਨੌਰ ਤੋਂ ਸਹੇੜੀ ਦੀ ਦੂਰੀ ਚਾਰ ਕਿਲੋਮੀਟਰ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਹੁੰਚੇ ਹਾਂ ਜੀ ਗੰਗੂ ਦੇ ਪਿੰਡ ਸਹੇੜੀ। ਇੱਥੇ ਜਿਹੜੇ ਇਤਿਹਾਸਿਕ ਸਥਾਨ ਨੇ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਸੰਬੰਧਿਤ, ਉਹ ਸਥਾਨਾਂ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ। ਤਿੰਨ ਇੱਥੇ ਇਤਿਹਾਸਿਕ ਸਥਾਨ ਨੇ ਅਤੇ ਜਿਹੜੇ ਘਰ ਦੇ ਵਿੱਚ, ਗੰਗੂ ਦੇ ਘਰ ਦੇ ਵਿੱਚ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਇੱਕ ਰਾਤ ਰੁਕੇ ਸੀਗੇ, ਉਹ ਘਰ ਵੀ ਮੌਜੂਦ ਆ। ਉਹ ਘਰ ਦੇ ਵੀ ਆਪਾਂ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਵਾਂਗੇ। ਅੱਠ ਪੋਹ ਦੀ ਇੱਕ ਰਾਤ ਛੱਪੜ ਦੇ ਕਿਨਾਰੇ ਬਤੀਤ ਕਰਨ ਤੋਂ ਬਾਅਦ ਚੋਂ ਨੌ ਪੋਹ ਨੂੰ ਗੰਗੂ ਪਾਪੀ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਸਹੇੜੀ ਵੱਲ ਲੈ ਕੇ ਆਉਂਦਾ ਅਤੇ ਜਦੋਂ ਉਹ ਛੱਪੜ ਦੇ ਕਿਨਾਰੇ ਤੋਂ ਪਿੰਡ ਕਾਇਨੌਰ ਤੋਂ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਵੱਲ ਲੈ ਕੇ ਆਉਂਦਾ ਤਾਂ ਸਿੱਧਾ ਆਪਦੇ ਘਰੇ ਨਹੀਂ ਲੈ ਕੇ ਜਾਂਦਾ। ਪਿੰਡ ਤੋਂ ਬਾਹਰ-ਬਾਹਰ ਇੱਕ ਦਰਖਤਾਂ ਦੀ ਸੰਘਣੀ ਝਿੜੀ ਦੇ ਵਿੱਚ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਬਿਠਾ ਦਿੰਦਾ ਹੈ ਅਤੇ ਉਹ ਮਾਤਾ ਜੀ ਨੂੰ ਕਹਿੰਦਾ ਕਿ ਮੈਂ ਪਿੰਡ ਦੇ ਵਿੱਚ ਜਾ ਕੇ ਦੇਖ ਕੇ ਆਉਣਾ ਕਿ ਪਿੰਡ ਦੇ ਕਿਸ ਤਰ੍ਹਾਂ ਦੇ ਹਾਲਾਤ ਨੇ ਅਤੇ ਉਹ ਮਾਤਾ ਜੀ ਨੂੰ ਕਹਿੰਦਾ ਕਿ ਮੁਗਲਾਂ ਵੱਲੋਂ ਆਪਦੇ ਸਿਪਾਹੀ ਪਿੰਡਾਂ ਦੇ ਵਿੱਚ ਭੇਜੇ ਹੋਏ ਨੇ, ਉਹ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਨੂੰ ਲੱਭ ਰਹੇ ਨੇ। ਤਾਂ ਇਸ ਕਰਕੇ ਉਹ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਪਿੰਡ ਤੋਂ ਬਾਹਰ-ਬਾਹਰ ਇੱਕ ਦਰਖਤਾਂ ਦੀ ਸੰਘਣੀ ਝਿੜੀ ਦੇ ਵਿੱਚ ਬਿਠਾ ਜਾਂਦਾ ਹੈ। ਉੱਥੇ ਵੀ ਹੁਣ ਜਿਹੜਾ ਇੱਕ ਇਤਿਹਾਸਿਕ ਸਥਾਨ ਬਣਿਆ ਹੋਇਆ ਗੁਰਦੁਆਰਾ ਐਵੇਂ ਸਾਹਿਬ, ਉਹ ਸਥਾਨ ਦੇ ਆਪਾਂ ਦਰਸ਼ਨ ਕਰਦੇ ਹਾਂ। ਪਿੰਡ ਦੇ ਬਾਹਰ-ਬਾਹਰ ਇਸ ਸਮੇਂ ਆਪਾਂ ਖੜ੍ਹੇ ਹਾਂ ਪਿੰਡ ਸਹੇੜੀ। ਇਹ ਸਹੇੜੀ ਪਿੰਡ ਦਾ ਬਾਹਰਲਾ ਪਾਸਾ, ਗੰਗੂ ਦੇ ਪਿੰਡ ਦਾ ਬਾਹਰਲਾ ਪਾਸਾ ਤੇ ਇੱਥੇ ਆ ਬੋਰਡ ਲੱਗਿਆ ਹੋਇਆ ਜੀ ਗੁਰਦੁਆਰਾ ਐਵਾਂ ਸਾਹਿਬ ਪਿੰਡ ਸਹੇੜੀ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ Mata gujri ji ਦੀ ਚਰਨ ਛੋਹ ਪ੍ਰਾਪਤ ਅਸਥਾਨ। ਤੇ ਇਹ ਸਥਾਨ ਦੇ ਆਪਾਂ ਜਿਹੜੇ ਉਹ ਦਰਸ਼ਨ ਕਰਦੇ ਆ, ਇਹ ਪਿੰਡ ਤੋਂ ਬਾਹਰਲੇ ਪਾਸੇ ਸਥਾਨ ਹੈ। ਆਹ ਵਾਲੀ ਸਾਈਡ ਸਾਰਾ ਉਹ ਪਿੰਡ ਰਹਿ ਗਿਆ, ਆਹ ਵਾਲੀ ਸਾਈਡ ਗੰਗੂ ਦਾ ਜਿਹੜਾ ਉਹ ਘਰ ਹੈ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਐਮਾ ਸਾਹਿਬ ਪਿੰਡ ਸਹੇੜੀ ਤੇ ਇਹ ਸਥਾਨ ਦੇ ਆਪਾਂ ਜਿਹੜੇ ਉਹ ਦਰਸ਼ਨ ਕਰਦੇ ਆ। ਇੱਧਰਲੀ ਸਾਈਡ ਜਿਹੜੇ ਉਹ ਦਰਬਾਰ ਸਾਹਿਬ ਨੇ ਤੇ ਇੱਧਰ ਇਤਿਹਾਸ ਵਾਲਾ ਜਿਹੜਾ ਸਾਰਾ ਬੋਰਡ ਲੱਗਿਆ ਹੋਇਆ, ਇਹ ਤੋਂ ਆਪਾਂ ਇਤਿਹਾਸ ਸਾਰਾ ਜਿਹੜਾ ਉਹ ਗੁਰਦੁਆਰਾ ਸਾਹਿਬ ਦਾ ਪੜ੍ਹਦੇ ਹਾਂ। ਸੰਮਤ ਸਤਾਰਾਂ ਸੌ ਚਾਰ ਈਸਵੀ ਨੂੰ ਰਾਤ ਦੇ ਸਮੇਂ ਦੌਰਾਨ ਮੁਗਲ ਫੌਜਾਂ ਵੱਲੋਂ ਆਨੰਦਗੜ੍ਹ ਦੇ ਕਿਲ੍ਹੇ ਉੱਪਰ ਅਚਨਚੇਤ ਹਮਲਾ ਕਰ ਦਿੱਤਾ ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਰਿਵਾਰ ਸਮੇਤ ਆਨੰਦਗੜ੍ਹ ਦਾ ਕਿਲ੍ਹਾ ਛੱਡਣਾ ਪਿਆ। ਗੁਰੂ ਸਾਹਿਬ ਚਾਰੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਸਰਸਾ ਨਦੀ ਵਿੱਚ ਹੜ੍ਹ ਆਇਆ ਹੋਣ ਕਰਕੇ ਮੁਗਲ ਫੌਜਾਂ ਨਾਲ ਲੋਹਾ ਲੈਂਦੇ ਹੋਏ ਇੱਕ ਦੂਜੇ ਨਾਲੋਂ ਵਿਛੜ ਗਏ। ਕਈ ਸਿੰਘ ਮੁਗਲ ਫੌਜਾਂ ਦਾ ਬਹਾਦਰੀ ਨਾਲ ਟਾਕਰਾ ਕਰਦੇ ਹੋਏ ਸ਼ਹੀਦ ਹੋ ਗਏ। ਗੁਰੂ ਸਾਹਿਬ ਅਤੇ ਵੱਡੇ ਸਾਹਿਬਜ਼ਾਦੇ ਅਤੇ ਕੁਝ ਸਿੰਘ ਚਮਕੌਰ ਸਾਹਿਬ ਦੀ ਧਰਤੀ ਵੱਲ ਨਿਕਲ ਪਏ। ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ, ਜਿਨ੍ਹਾਂ ਨੂੰ ਗੰਗੂ ਬ੍ਰਾਹਮਣ ਆਪਣੇ ਨਾਲ ਕੁੰਮਾ ਮਾਸ਼ਕੀ ਦੀ ਝੁੱਗੀ ਤੋਂ ਆਪਣੇ ਪਿੰਡ ਸਹੇੜੀ, ਜੋ ਉਸ ਸਮੇਂ ਖੇੜੀ ਪਿੰਡ ਦੇ ਨਾਮ ਨਾਲ ਜਾਣਿਆ ਜਾਂਦਾ ਸੀ, ਵੱਲ ਲੈ ਤੁਰਿਆ। ਪਿੰਡ ਦੇ ਨਜ਼ਦੀਕ ਪਹੁੰਚ ਕੇ ਗੰਗੂ ਬ੍ਰਾਹਮਣ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਬਾਹਰ ਸਾਧੂ ਦੀ ਕੁਟੀਆ ਵਿੱਚ ਬਿਠਾ ਕੇ ਆਪ ਪਿੰਡ ਦਾ ਜਾਇਜ਼ਾ ਲੈਣ ਤੁਰ ਪਿਆ। ਇਸ ਸਥਾਨ 'ਤੇ ਬਹੁਤ ਘਣਾ ਜੰਗਲ ਸੀ। ਸਾਧੂ ਇੱਥੇ ਨਾਮ ਸਿਮਰਨ ਕਰਦਾ ਸੀ। ਜਦੋਂ ਸਾਧੂ ਜੰਗਲ ਵਿੱਚੋਂ ਵਾਪਸ ਕੁਟੀਆ ਵਿੱਚ ਪਹੁੰਚਿਆ ਤਾਂ Mata gujri ji ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੋਨੋਂ ਹੱਥ ਜੋੜ ਨਿਮਰਤਾ ਸਹਿਤ ਬੇਨਤੀ ਕਰ ਪੁੱਛਣ ਲੱਗਾ ਕਿ ਆਪ ਜੀ ਇਸ ਸਮੇਂ ਹਨੇਰੀ ਰਾਤ ਘਣੇ ਜੰਗਲ ਵਿੱਚ ਕਿਸ ਤਰ੍ਹਾਂ ਆਏ? ਤਾਂ ਉਸ ਸਾਧੂ ਨੂੰ ਮਾਤਾ ਜੀ ਦੇ ਮੂੰਹੋਂ ਸੁਭਾਵਿਕ ਇਹ ਸ਼ਬਦ ਨਿਕਲੇ ਕਿ ਅਸੀਂ ਤਾਂ ਭਾਈ ਐਵੇਂ ਹੀ ਇੱਥੇ ਆਏ ਹਾਂ। ਮਾਤਾ ਜੀ ਦੇ ਇਹਨਾਂ ਸ਼ਬਦਾਂ ਨਾਲ ਹੀ ਗੁਰੂ ਘਰ ਦਾ ਨਾਮ ਗੁਰਦੁਆਰਾ ਅਹਿਮਾ ਸਾਹਿਬ ਇਤਿਹਾਸ ਵਿੱਚ ਦਰਜ ਹੋਇਆ। ਇਸ ਤੋਂ ਬਾਅਦ ਗੰਗੂ ਰਾਤ ਦੇ ਸਮੇਂ ਪਿੰਡ ਦੀ ਸਥਿਤੀ ਦਾ ਜਾਇਜ਼ਾ ਲੈ ਕੇ ਵਾਪਸ ਆ ਕੇ ਮਾਤਾ ਜੀ, ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੂੰ ਆਪਣੇ ਨਾਲ ਪਿੰਡ ਖੇੜੀ ਯਾਨੀ ਕਿ ਸਹੇੜੀ ਆਪਣੇ ਘਰ ਲੈ ਗਿਆ। ਇਹ ਸਾਰਾ ਇਤਿਹਾਸ ਹੈ ਜੀ ਇਹ ਸਥਾਨ ਦਾ, ਗੁਰਦੁਆਰਾ ਅਹਿਮੇ ਸਾਹਿਬ। ਆਪਾਂ ਦਰਸ਼ਨ ਜਿਹੜੇ ਉਹ ਕਰਦੇ ਹਾਂ ਦਰਬਾਰ ਸਾਹਿਬ ਦੇ। ਤੇ ਜਦੋਂ ਕਾਇਨੌਰ ਤੋਂ ਗੰਗੂ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ ਅਤੇ ਮਾਤਾ ਗੁਜਰ ਕੌਰ ਜੀ ਨੂੰ ਆਪਣੇ ਪਿੰਡ ਵੱਲ ਲੈ ਕੇ ਆਇਆ ਤਾਂ ਸਿੱਧਾ ਆਪਣੇ ਘਰੇ ਨਹੀਂ ਲੈ ਕੇ ਗਿਆ ਸੀ, ਇਸ ਸਥਾਨ 'ਤੇ ਲੈ ਕੇ ਆ ਗਿਆ ਸੀ। ਉਹ ਸਮੇਂ ਇਸ ਸਥਾਨ 'ਤੇ ਜਿਹੜੀ ਦਰੱਖਤਾਂ ਦੀ ਸੰਘਣੀ ਝੀੜੀ ਹੁੰਦੀ ਸੀਗੀ ਅਤੇ ਸੰਘਣਾ ਜਿਹੜਾ ਉਹ ਜੰਗਲ ਹੁੰਦਾ ਸੀਗਾ। ਇੱਧਰ ਆਪਾਂ ਇਹ ਸਾਰਾ ਸਥਾਨ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਸਾਰਾ ਸਥਾਨ ਆ, ਹੁਣ ਵੀ ਇਹ ਸਥਾਨ ਆ ਜਿਹੜਾ ਸਾਰਾ ਪਿੰਡ ਤੋਂ ਬਾਹਰ-ਬਾਹਰ ਹੈ।
ਦੋਪਦੇ ਘਰ ਨੌਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਪੇ ਮੇਲ ਲਏ। ਜਬ ਤੇ ਸਰਬ ਤੁਮਾਰੀ ਆਏ, ਤਬ ਤੇ ਦੁਖ ਗਏ। ਰਹਾਉ। ਤਜ ਅਭਿਮਾਨ ਅਰ ਚਿੰਤ ਬਿਰਾਨੀ।
ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਜਿਹੜੇ ਉਹ ਕਰ ਲਏ ਤੇ ਦਰਬਾਰ ਸਾਹਿਬ ਦੇ ਨਾਲ ਇੱਕ ਸਥਾਨ ਜਿਹੜਾ ਹੋਰ ਹੈ। ਤੇ ਜਿਵੇਂ ਆਪਾਂ ਦੱਸਿਆ ਤੁਹਾਨੂੰ ਪਹਿਲਾਂ ਵੀ ਇਹ ਸਥਾਨ 'ਤੇ ਉਸ ਉਦੋਂ ਜਿਹੜੀ ਸਾਧੂ ਦੀ ਕੁਟੀਆ ਹੁੰਦੀ ਸੀ ਤੇ ਇਹਨੂੰ ਉਸ ਤਰ੍ਹਾਂ ਹੀ ਜਿਹੜਾ ਉਹ ਬਣਾਇਆ ਗਿਆ ਕੁਟੀਆ ਦੇ ਵਾਂਗ। ਇੱਥੇ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਤੇ ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾ ਦਿੰਦੇ ਹਾਂ। ਆਪਾਂ ਦਰਸ਼ਨ ਕਰ ਲਏ ਜੀ ਗੁਰਦੁਆਰਾ ਅਹਿਮੇ ਸਾਹਿਬ ਦੇ ਅਤੇ ਇਸ ਸਾਰੇ ਸਥਾਨ ਦਾ ਤੁਹਾਨੂੰ ਜਿਹੜਾ ਇਤਿਹਾਸ ਉਹ ਦੱਸਿਆ। ਤੇ ਫਿਰ ਇਸ ਤੋਂ ਪਿੱਛੋਂ ਗੰਗੂ ਜਿਹੜਾ ਉਹ ਰਾਤ ਦੇ ਸਮੇਂ ਵਾਪਸ ਆਉਂਦਾ ਆਪਦੇ ਪਿੰਡ ਦਾ ਜਾਇਜ਼ਾ ਲੈ ਕੇ, ਤੇ ਫਿਰ ਇੱਥੋਂ Mata gujri ji, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਆਪਣੇ ਘਰ ਲੈ ਜਾਂਦਾ। ਇੱਥੋਂ ਥੋੜ੍ਹੀ ਦੂਰੀ 'ਤੇ ਜਿਹੜਾ ਗੰਗੂ ਦਾ ਉਹ ਘਰ ਸੀ ਪਿੰਡ ਦੇ ਵਿੱਚ। ਇਹ ਸਾਰਾ ਜਿਹੜਾ ਸਥਾਨ ਹੈ ਇਹ ਬਾਹਰਲੇ ਪਾਸੇ ਆ, ਪਿੰਡ ਦੇ ਬਾਹਰ ਬਾਹਰ ਆ, ਪਿੰਡ ਦੇ ਖੇਤਾਂ ਦੇ ਵਿੱਚ। ਤੇ ਫਿਰ ਇੱਥੋਂ ਜਿਹੜਾ ਉਹ ਗੰਗੂ ਜਾਂਦਾ, ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਘਰੇ ਲੈ ਜਾਂਦਾ। ਤੇ ਆਪਾਂ ਹੁਣ ਇੱਥੋਂ ਚੱਲਦੇ ਹਾਂ, ਉਹ ਸਥਾਨ 'ਤੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਗੁਰਦੁਆਰਾ ਅਟਕ ਸਾਹਿਬ ਉਹ ਸਥਾਨ 'ਤੇ ਨੇ, ਗੁਰਦੁਆਰਾ ਅਟਕ ਸਾਹਿਬ ਸੁਸ਼ੋਭਿਤ ਨੇ ਉੱਥੇ ਜਿੱਥੇ ਗੰਗੂ ਦਾ ਘਰ ਆ। ਹੁਣ ਵੀ ਪੁਰਾਤਨ ਜਿਹੜਾ ਉਹ ਘਰ ਗੰਗੂ ਦਾ ਉਹ ਮੌਜੂਦ ਆ ਤੇ ਚੱਲਦੇ ਹਾਂ ਆਪਾਂ ਉਹ ਸਥਾਨ ਦੇ ਜਿਹੜੇ ਉਹ ਦਰਸ਼ਨ ਕਰਦੇ ਹਾਂ। ਉਹ ਪਿੰਡ ਦੇ ਵਿੱਚ ਆ ਸਥਾਨ ਆ ਜਿਹੜਾ ਗੰਗੂ ਦਾ ਘਰ ਆ। ਆਪਾਂ ਸਹੇੜੀ ਪਿੰਡ ਦੇ ਬਿਲਕੁਲ ਵਿਚਕਾਰ ਆ ਗਏ ਤੇ ਬਿਲਕੁਲ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਜੀ, ਗੁਰਦੁਆਰਾ ਸ਼੍ਰੀ ਅਟਕ ਸਾਹਿਬ। ਤੇ ਇਹ ਥਾਂ 'ਤੇ ਜਿਹੜਾ ਉਹ ਸਮਿਆਂ ਦੇ ਵਿੱਚ ਗੰਗੂ ਦਾ ਘਰ ਹੁੰਦਾ ਸੀ, ਹੁਣ ਵੀ ਪੁਰਾਤਨ ਘਰ ਜਿਹੜਾ ਉਹ ਮੌਜੂਦ ਆ। ਇੱਕ ਕਮਰਾ ਉਹ ਇਮਾਰਤ ਦਾ ਉਹਦੀ ਘਰ ਦੀ ਦਾ ਜਿਹੜਾ ਹਲੇ ਵੀ ਮੌਜੂਦ ਆ।
ਤੇ ਇਹ ਆਪਾਂ ਤੁਹਾਨੂੰ ਜਿਹੜਾ ਉਹ ਦਰਸ਼ਨ ਕਰਵਾਉਂਦੇ ਆ। ਇੱਥੇ ਜਿਹੜੇ ਇਹ ਗੁਰਦੁਆਰਾ ਸਾਹਿਬ ਹੁਣ ਬਣਾਏ ਗਏ ਨੇ, ਗੁਰਦੁਆਰਾ ਸ਼੍ਰੀ ਅਟਕ ਸਾਹਿਬ, ਇਹ ਦਰਬਾਰ ਸਾਹਿਬ ਜਿਹੜੇ ਉਹ ਨਵੇਂ ਬਣਾਏ ਜਾ ਰਹੇ ਨੇ। ਤੇ ਇੱਧਰਲੀ ਸਾਈਡ ਜਿਹੜਾ ਉਹ ਗੰਗੂ ਦਾ ਘਰ ਹੈ, ਉਹਦੇ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਹਾਂ। ਪੁਰਾਤਨ ਘਰ ਹੈ, ਜਿਹੜੇ ਘਰ ਦੇ ਵਿੱਚ Mata gujri ji, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੇ ਇੱਕ ਰਾਤ ਜਿਹੜੀ ਉਹ ਬਤੀਤ ਕੀਤੀ ਸੀ। ਅੱਠ ਪੋਹ ਦੀ ਰਾਤ ਜਿਹੜੀ ਇੱਥੇ ਉਹ ਬਤੀਤ ਕੀਤੀ ਸੀ। ਤੇ ਚੱਲਦੇ ਹਾਂ ਅੰਦਰੋਂ ਤੁਹਾਨੂੰ ਉਹ ਆਪਾਂ ਘਰ ਜਿਹੜਾ ਦਿਖਾ ਦਿੰਦੇ ਹਾਂ, ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਹਾਂ। ਇਹ ਜਿਹੜੀ ਤੁਸੀਂ ਸਾਹਮਣੇ ਇਮਾਰਤ ਦੇਖ ਰਹੇ ਹੋ ਜੀ, ਇਹ ਗੰਗੂ ਦਾ ਘਰ ਹੈ ਅਤੇ ਇਹ ਜਿਹੜੀ ਲਾਲ ਰੰਗ ਦੀ ਇਮਾਰਤ ਹੈ, ਇਹਦੀਆਂ ਕੁਝ ਕੁ ਕੰਧਾਂ ਜਿਹੜੀਆਂ ਪੁਰਾਤਨ ਨੇ ਤੇ ਕੁਝ ਕੁ ਇਸ ਇਮਾਰਤ ਦੀਆਂ ਜਿਹੜੀਆਂ ਉਹ ਕੰਧਾਂ ਨਵੀਆਂ ਨੇ। ਤੇ ਸਰਹੰਦੀ ਇੱਟਾਂ ਦਾ ਜਿਹੜਾ ਇਹ ਘਰ ਬਣਿਆ ਹੋਇਆ, ਇਸ ਘਰ ਦੇ ਵਿੱਚ ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ, ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਨੇ ਅੱਠ ਪੋਹ ਦੀ ਰਾਤ ਜਿਹੜੀ ਉਹ ਬਤੀਤ ਕੀਤੀ ਸੀ। ਪਿਛਲੇ ਸਥਾਨਾਂ ਤੋਂ ਹੁੰਦੇ ਹੋਏ ਗੰਗੂ ਪਾਪੀ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਆਉਂਦਾ ਅਤੇ ਉਸਦੇ ਮਨ ਦੇ ਵਿੱਚ ਜਿਹੜਾ ਉਹ ਲਾਲਚ ਆਇਆ ਹੋਇਆ ਸੀਗਾ, ਪਿਛਲੇ ਸਥਾਨਾਂ 'ਤੇ ਵੀ ਜਿਹੜੀ ਮਾਇਆ ਮਾਤਾ ਗੁਜਰ ਕੌਰ ਜੀ ਦੇ ਕੋਲ ਸੀ ਉਹ ਗੰਗੂ ਚੋਰੀ ਕਰਨਾ ਚਾਹੁੰਦਾ ਸੀ, ਪਰ ਉਹਦਾ ਦਾਅ ਨਹੀਂ ਲੱਗ ਸਕਿਆ। ਜਦੋਂ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਆਉਂਦਾ ਤਾਂ ਗੰਗੂ ਪਾਪੀ ਸੋਚਦਾ ਕਿ ਮੈਂ ਰਾਤ ਦੇ ਸਮੇਂ ਜਦੋਂ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਸੌਂ ਜਾਣਗੇ, ਮੈਂ ਉਹਨਾਂ ਦੀ ਜਿਹੜੀਆਂ ਸੋਨੇ ਦੀਆਂ ਮੋਹਰਾਂ ਨੇ, ਜਿਹੜੀ ਮਾਇਆ, ਮੈਂ ਉਹ ਚੋਰੀ ਕਰ ਲੂੰਗਾ। ਅਤੇ ਜਦੋਂ ਰਾਤ ਨੂੰ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਆਰਾਮ ਕਰ ਰਹੇ ਹੁੰਦੇ ਨੇ, ਸੌਂ ਜਾਂਦੇ ਨੇ, ਤਾਂ ਮਾਤਾ ਜੀ ਦੇ ਕੋਲੋਂ ਜਿਹੜੀ ਮਾਇਆ ਦੀ ਖੁਰਜੀ ਸੀ, ਮਾਇਆ ਦੀ ਥੈਲੀ ਸੀ, ਜਿਹਦੇ 'ਚ ਸੋਨੇ ਦੀਆਂ ਮੋਹਰਾਂ ਸੀ, ਉਹ ਗੰਗੂ ਚੱਕ ਲੈਂਦਾ, ਚੋਰੀ ਕਰ ਲੈਂਦਾ।
ਅਤੇ ਜਦੋਂ ਗੰਗੂ ਮਾਇਆ ਚੱਕਦਾ ਤਾਂ ਮਾਤਾ ਗੁਜਰ ਕੌਰ ਜੀ ਨੂੰ ਰਾਤ ਦੇ ਸਮੇਂ ਗੰਗੂ ਦੇ ਪੈਰਾਂ ਦਾ ਖੜਕਾ ਸੁਣ ਜਾਂਦਾ ਹੈ ਅਤੇ ਮਾਤਾ ਜੀ ਰਾਤ ਨੂੰ ਗੰਗੂ ਨੂੰ ਕੁਛ ਵੀ ਨਹੀਂ ਕਹਿੰਦੇ।
ਅਤੇ ਜਦੋਂ ਅਗਲਾ ਦਿਨ ਹੁੰਦਾ, ਅਗਲੀ ਸਵੇਰ ਹੁੰਦੀ ਹੈ, ਤਾਂ ਮਾਤਾ ਗੁਜਰ ਕੌਰ ਜੀ ਗੰਗੂ ਨੂੰ ਪੁੱਛਦੇ ਨੇ ਕਿ ਮੈਂ ਰਾਤ ਇੱਥੇ ਸੋਨੇ ਦੀਆਂ ਮੋਹਰਾਂ ਰੱਖੀਆਂ ਸੀ, ਮੋਹਰਾਂ ਦੀ ਥੈਲੀ ਰੱਖੀ ਸੀ, ਤੈਂ ਉਹ ਕਿਤੇ ਦੇਖੀ ਹੈ ਜਾਂ ਤੈਂ ਕਿਤੇ ਰੱਖ ਦਿੱਤੀ ਹੋਵੇ? ਤਾਂ ਗੰਗੂ ਉੱਚੀ ਉੱਚੀ ਰੌਲਾ ਪਾਉਣ ਲੱਗ ਜਾਂਦਾ ਕਿ ਸਾਡੇ ਘਰ ਦੇ ਵਿੱਚ ਚੋਰੀ ਹੋ ਗਈ, ਸਾਡੇ ਘਰ ਦੇ ਵਿੱਚ ਚੋਰ ਆ ਗਏ। ਤਾਂ ਮਾਤਾ ਜੀ ਗੰਗੂ ਨੂੰ ਕਹਿੰਦੇ ਨੇ ਕਿ ਤੂੰ ਇਸ ਤਰ੍ਹਾਂ ਨਾ ਕਰ, ਆਲੇ ਦੁਆਲੇ ਲੋਕਾਂ ਨੂੰ ਪਤਾ ਲੱਗ ਜੂਗਾ ਕਿ ਤੇਰੇ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਅਤੇ ਉਹਨਾਂ ਦੇ ਪੁੱਤਰ ਆਏ ਹੋਏ ਨੇ। ਤਾਂ ਗੰਗੂ ਨੇ ਮਾਤਾ ਜੀ ਦੀ ਇੱਕ ਨਹੀਂ ਸੁਣੀ। ਮਾਤਾ ਗੁਜਰ ਕੌਰ ਜੀ ਨੇ ਬਹੁਤ ਵਾਰ ਗੰਗੂ ਨੂੰ ਕਿਹਾ ਕਿ ਤੂੰ ਇਸ ਤਰ੍ਹਾਂ ਰੌਲਾ ਨਾ ਪਾ। ਗੰਗੂ ਆਪਣੇ ਪਿੰਡ ਦੇ ਚੌਧਰੀ ਨੂੰ ਨਾਲ ਲੈ ਕੇ ਮੋਰਿੰਡੇ ਕੋਤਵਾਲੀ ਦੇ ਵਿੱਚ ਸ਼ਿਕਾਇਤ ਦਰਜ ਕਰਵਾ ਦਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਅਤੇ ਸਾਹਿਬਜ਼ਾਦੇ ਜਿਹੜੇ ਉਹਨਾਂ ਦੇ ਪੁੱਤਰ ਨੇ, ਦੋਨੋਂ ਸਾਹਿਬਜ਼ਾਦੇ ਮੇਰੇ ਘਰ ਦੇ ਵਿੱਚ ਰੁਕੇ ਹੋਏ ਨੇ, ਤੁਸੀਂ ਆ ਕੇ ਉਹਨਾਂ ਨੂੰ ਫੜ ਲਵੋ। ਜਿਹੜਾ ਇਹ ਸਾਰਾ ਕੁਝ ਗੰਗੂ ਨੇ ਕੀਤਾ ਸੀ, ਮਾਇਆ ਦੇ ਲਾਲਚ ਵਿੱਚ ਕੀਤਾ ਸੀ। ਅਤੇ ਉਹ ਮਾਤਾ ਗੁਜਰ ਕੌਰ ਜੀ ਨੂੰ ਕਹਿੰਦਾ ਕਿ ਤੁਸੀਂ ਮੇਰੇ 'ਤੇ ਚੋਰੀ ਦਾ ਜਿਹੜਾ ਉਹ ਇਲਜ਼ਾਮ ਲਗਾ ਰਹੇ ਹੋ। ਪਿੰਡ ਦੇ ਚੌਧਰੀ ਨੂੰ ਮੋਰਿੰਡੇ ਥਾਣੇ ਦੇ ਵਿੱਚ ਲੈ ਕੇ ਜਾਂਦਾ, ਸ਼ਿਕਾਇਤ ਦਰਜ ਜਿਹੜੀ ਉਹ ਕਰਵਾ ਦਿੰਦਾ ਹੈ ਅਤੇ ਫਿਰ ਮੋਰਿੰਡੇ ਕੋਤਵਾਲੀ ਦੇ ਵਿੱਚੋਂ ਸਿਪਾਹੀ ਆ ਕੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਇੱਥੋਂ ਜਿਹੜਾ ਉਹ ਕੈਦ ਕਰ ਲੈਂਦੇ ਨੇ ਗੰਗੂ ਦੇ ਘਰ ਤੋਂ। ਅਤੇ ਇਹ ਸਾਰਾ ਜਿਹੜਾ ਉਹ ਪੁਰਾਤਨ ਘਰ ਹੈ ਅਤੇ ਕਿਹਾ ਜਾਂਦਾ ਵੀ ਇੱਥੇ ਇੱਕ ਇਹ ਜਿਹੜਾ ਪਲੰਘ ਹੈ ਵੀ ਇਹ ਪਲੰਘ ਉਸ ਸਮੇਂ ਦਾ, ਮੈਨੂੰ ਇੱਥੇ ਆ ਕੇ ਪਤਾ ਲੱਗਿਆ ਬਾਬਾ ਜੀ ਤੋਂ ਕਿ ਜਿਹੜਾ ਪਲੰਘ ਹੈ ਇਹ ਉਸ ਸਮੇਂ ਦਾ ਹੀ ਹੈ ਜਦੋਂ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਇਸ ਘਰ ਦੇ ਵਿੱਚ ਆਏ ਸੀ। ਅਤੇ ਇੱਥੋਂ ਫਿਰ ਆਉਂਦੇ ਨੇ ਮੁਗਲਾਂ ਦੇ ਸਿਪਾਹੀ ਜਿਹੜੇ ਉਹ ਗੰਗੂ ਪਾਪੀ ਦੀ ਸ਼ਿਕਾਇਤ ਦਰਜ ਕਰਾਉਣ ਤੋਂ ਬਾਅਦ 'ਚੋਂ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਫੜ ਕੇ ਲੈ ਜਾਂਦੇ ਨੇ। ਅਤੇ ਇਤਿਹਾਸ ਵਿੱਚ ਦੱਸਿਆ ਜਾਂਦਾ ਹੈ ਕਿ ਗੰਗੂ ਨੇ ਮੁਗਲਾਂ ਤੋਂ ਵੀ ਇਨਾਮ ਪ੍ਰਾਪਤ ਕੀਤਾ ਸੀ। ਮੁਗਲਾਂ ਨੇ ਉਹ ਸਮੇਂ ਦੇ ਵਿੱਚ ਇਨਾਮ ਰੱਖਿਆ ਹੋਇਆ ਸੀ ਵੀ ਜੋ ਕੋਈ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਜਾਂ ਉਹਨਾਂ ਦੇ ਬੱਚਿਆਂ ਨੂੰ ਜਾਂ ਉਹਨਾਂ ਦੇ ਮਾਤਾ ਜੀ ਨੂੰ ਜਾਂ ਕਿਸੇ ਵੀ ਮੈਂਬਰ ਨੂੰ ਫੜਾਊਗਾ, ਸਾਡੇ ਤੱਕ ਇਤਲਾਹ ਦਊਗਾ, ਅਸੀਂ ਉਹਨਾਂ ਨੂੰ ਇਨਾਮ ਦੇਵਾਂਗੇ। ਗੰਗੂ ਨੇ ਇਹ ਸਾਰਾ ਕੁਛ ਪੈਸੇ ਦੇ ਲਾਲਚ ਵਿੱਚ ਆ ਕੇ ਕੀਤਾ ਸੀਗਾ ਅਤੇ ਇਹ ਆਪਾਂ ਤੁਹਾਨੂੰ ਸਾਰੇ ਸਥਾਨ ਦੇ ਦਰਸ਼ਨ ਕਰਵਾਏ ਨੇ। ਅਤੇ ਇਸ ਤਰ੍ਹਾਂ ਗੰਗੂ ਪਾਪੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਮੁਗਲਾਂ ਦੇ ਕੋਲ ਕੈਦ ਕਰਵਾਇਆ। ਇਹ ਸਾਰਾ ਕਹਿਰ ਗੰਗੂ ਪਾਪੀ ਨੇ ਜਿਹੜਾ ਉਹ ਕਮਾਇਆ। ਇੱਥੇ ਜਿਹੜੇ ਉਹ ਨਵੇਂ ਦਰਬਾਰ ਸਾਹਿਬ ਬਣਾਏ ਜਾ ਰਹੇ ਨੇ ਗੁਰਦੁਆਰਾ ਸ਼੍ਰੀ ਅਟਕ ਸਾਹਿਬ ਵਿਖੇ, ਅਤੇ ਹਲੇ ਉਸਾਰੀ ਅਧੀਨ ਨੇ, ਇਹ ਉਸਾਰੀ ਜਿਹੜੀ ਉਹ ਦਰਬਾਰ ਸਾਹਿਬ ਦੀ ਚੱਲ ਰਹੀ ਹੈ। ਅਤੇ ਉੱਧਰ ਆਪਾਂ ਤੁਹਾਨੂੰ ਜਿਹੜਾ ਉਹ ਘਰ ਦਿਖਾਇਆ ਸੀਗਾ ਗੰਗੂ ਦਾ, ਜਿਹੜੇ ਘਰ ਦੇ ਵਿੱਚ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਜਿਹੜੀ ਉਹ ਬਤੀਤ ਕੀਤੀ ਸੀਗੀ। ਅਤੇ ਇਹ ਸਾਰਾ ਇਤਿਹਾਸ ਆ ਜੀ ਇਹ ਸਥਾਨ ਦਾ। ਬਾਕੀ ਇਹ ਬਿਲਕੁਲ ਪਿੰਡ ਦੇ ਵਿੱਚ ਆ, ਇੱਧਰ ਆਲੇ ਦੁਆਲੇ ਹੋਰ ਸਾਰੇ ਘਰ ਨੇ। ਸਹੇੜੀ ਪਿੰਡ ਆ ਇਹ, ਸਹੇੜੀ ਪਿੰਡ ਦੇ ਬਿਲਕੁਲ ਸੈਂਟਰ ਦੇ ਵਿੱਚ ਆ ਕੇ ਆ ਇਹ ਜਿਹੜਾ ਗੰਗੂ ਦਾ ਘਰ। ਜਿਵੇਂ ਆਪਾਂ ਤੁਹਾਨੂੰ ਸਾਰਾ ਇਤਿਹਾਸ ਦੱਸਿਆ ਜੀ ਕਿ ਗੰਗੂ ਇੱਥੋਂ ਜਾ ਕੇ ਮੋਰਿੰਡੇ ਕੋਤਵਾਲੀ ਦੇ ਵਿੱਚ ਇਤਲਾਹ ਦੇ ਕੇ ਆਉਂਦਾ, ਮੋਰਿੰਡੇ ਕੋਤਵਾਲੀ ਦੇ ਵਿੱਚ ਸ਼ਿਕਾਇਤ ਕਰਕੇ ਆਉਂਦਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਜੀ ਅਤੇ ਉਹਨਾਂ ਦੇ ਦੋ ਛੋਟੇ ਪੁੱਤਰ, ਉਹਨਾਂ ਦੇ ਦੋ ਛੋਟੇ ਸਾਹਿਬਜ਼ਾਦੇ ਮੇਰੇ ਘਰ ਦੇ ਵਿੱਚ ਆ ਕੇ ਰੁਕੇ ਹੋਏ ਨੇ, ਤੁਸੀਂ ਆ ਕੇ ਉਹਨਾਂ ਨੂੰ ਕੈਦ ਕਰ ਲਓ, ਤੁਸੀਂ ਆ ਕੇ ਉਹਨਾਂ ਨੂੰ ਫੜ ਕੇ ਲੈ ਕੇ ਜਾ ਸਕਦੇ ਹੋ। ਅਤੇ ਜਦੋਂ ਗੰਗੂ ਪਾਪੀ ਜਾ ਕੇ ਇਤਲਾਹ ਕਰਕੇ ਆਉਂਦਾ, ਮੋਰਿੰਡੇ ਕੋਤਵਾਲੀ ਦੇ ਵਿੱਚੋਂ ਸਿਪਾਹੀ ਆਉਂਦੇ ਨੇ ਅਤੇ ਸਿਪਾਹੀ ਇਹ ਸਥਾਨ 'ਤੇ ਆ ਕੇ ਜਿੱਥੇ ਆਪਾਂ ਤੁਹਾਨੂੰ ਘਰ ਦਿਖਾਇਆ ਗੰਗੂ ਦੇ ਘਰੋਂ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਫੜ ਕੇ ਲੈ ਕੇ ਜਾਂਦੇ ਨੇ। ਅਤੇ ਉਹ ਮੋਰਿੰਡੇ ਕੋਤਵਾਲੀ ਦੇ ਵਿੱਚੋਂ ਇੱਕ ਰਥ ਲੈ ਕੇ ਆਉਂਦੇ ਨੇ ਅਤੇ ਉਹ ਰਥ ਦੇ ਵਿੱਚ ਬਿਠਾ ਕੇ Mata gujri ji, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਉਹ ਰਥ ਦੇ ਵਿੱਚ ਬਿਠਾ ਕੇ ਮੋਰਿੰਡੇ ਕੋਤਵਾਲੀ ਤੱਕ ਲੈ ਕੇ ਜਾਂਦੇ ਨੇ। ਅਤੇ ਇਹ ਜਿਹੜਾ ਗੰਗੂ ਦਾ ਘਰ ਸੀਗਾ ਉਹ ਸਮੇਂ ਬਿਲਕੁਲ ਪਿੰਡ ਦੇ ਵਿਚਕਾਰ ਸੀ, ਤਾਂ ਉਹਨਾਂ ਨੇ ਰਥ ਜਿਹੜਾ ਮੇਨ ਰਸਤੇ 'ਤੇ ਰੋਕ ਲਿਆ ਸੀ। ਹੁਣ ਜਿੱਥੇ ਮੇਨ ਰੋਡ ਆ ਉਹ ਸਥਾਨ 'ਤੇ ਹੁਣ ਇੱਕ ਸਥਾਨ ਹੋਰ ਬਣਿਆ ਹੋਇਆ, ਇਤਿਹਾਸਿਕ ਸਥਾਨ ਆ ਗੁਰਦੁਆਰਾ ਰਥ ਸਾਹਿਬ, ਜਿਹੜੇ ਸਥਾਨ ਤੋਂ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੁਗਲਾਂ ਦੇ ਸਿਪਾਹੀਆਂ ਨੇ ਰਥ ਦੇ ਵਿੱਚ ਬਿਠਾਇਆ ਸੀ। ਹੁਣ ਆਪਾਂ ਉੱਧਰ ਨੂੰ ਚੱਲਦੇ ਹਾਂ, ਰਥ ਸਾਹਿਬ ਦੇ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਉਂਦੇ ਹਾਂ। ਹੁਣ ਆਪਾਂ ਪਹੁੰਚੇ ਹਾਂ ਜੀ ਗੁਰਦੁਆਰਾ ਰਥ ਸਾਹਿਬ। ਗੁਰਦੁਆਰਾ ਰਥ ਸਾਹਿਬ ਪਿੰਡ ਸਹੇੜੀ ਦੇ ਬਿਲਕੁਲ ਬਾਹਰ-ਬਾਹਰ ਨੇ, ਮੇਨ ਰੋਡ ਤੇ। ਸਾਹਮਣੇ ਇੱਥੇ ਉੱਪਰ ਰਥ ਵੀ ਜਿਹੜਾ ਉਹ ਬਣਾਇਆ ਹੋਇਆ, ਉਹ ਸਮੇਂ ਦਾ ਸਾਰਾ ਦ੍ਰਿਸ਼ ਦਿਖਾਇਆ ਗਿਆ। ਤੇ ਇਹ ਸਥਾਨ ਤੋਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਅਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਨੂੰ ਮੁਗਲਾਂ ਦੇ ਸਿਪਾਹੀ ਮੋਰਿੰਡੇ ਕੋਤਵਾਲੀ ਦੇ ਵਿੱਚੋਂ ਜਦੋਂ ਆਏ ਨੇ ਗੰਗੂ ਦੇ ਘਰ ਤੋਂ ਕੈਦ ਕਰਨ ਵਾਸਤੇ, ਤਾਂ ਇੱਥੋਂ ਉਹ ਰਥ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਲੈ ਕੇ ਗਏ ਸੀਗੇ। ਗੰਗੂ ਪਾਪੀ ਨੇ ਮੋਰਿੰਡੇ ਕੋਤਵਾਲੀ ਦੇ ਵਿੱਚ ਇਤਲਾਹ ਦਿੱਤੀ ਸੀ, ਉਹਨੇ ਦੱਸਤਾ ਸੀ ਕਿ ਮੇਰੇ ਘਰ ਦੇ ਵਿੱਚ ਮਾਤਾ ਗੁਜਰ ਕੌਰ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਦੋਨੋਂ ਪੁੱਤਰ ਉਹ ਮੇਰੇ ਘਰ ਦੇ ਵਿੱਚ ਰੁਕੇ ਹੋਏ ਨੇ, ਤੁਸੀਂ ਆ ਕੇ ਉਹਨਾਂ ਨੂੰ ਕੈਦ ਕਰ ਲਓ। ਲਾਲਚ ਦੇ ਵਿੱਚ ਆ ਕੇ ਉਹਨੇ ਜਿਹੜੀ ਇਹ ਇਤਲਾਹ ਦੇਤੀ ਸੀ। ਫਿਰ ਇਹ ਸਥਾਨ ਤੇ ਜਿਹੜਾ ਉਹ ਮੁਗਲਾਂ ਨੇ ਰਥ ਰੋਕਿਆ ਸੀ। ਇਹ ਸਥਾਨ ਤੋਂ ਫਿਰ Mata gujri ji ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਰਥ ਦੇ ਵਿੱਚ ਬਿਠਾ ਕੇ ਮੋਰਿੰਡੇ ਕੋਤਵਾਲੀ ਦੇ ਵਿੱਚ ਲੈ ਕੇ ਗਏ ਸੀਗੇ। ਤੇ ਉੱਪਰ ਉਹ ਸਮੇਂ ਦਾ ਦ੍ਰਿਸ਼ ਜਿਹੜਾ ਉਹ ਦਿਖਾਇਆ ਹੋਇਆ, ਉੱਪਰ ਰਥ ਜਿਹੜਾ ਬਣਾਇਆ ਹੋਇਆ ਵੀ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਗੁਜਰ ਕੌਰ ਜੀ ਨੂੰ ਰਥ ਦੇ ਵਿੱਚ ਬਿਠਾ ਕੇ ਜਿਹੜਾ ਉਹ ਲੈ ਕੇ ਗਏ ਸੀ। ਤੇ ਚੱਲਦੇ ਹਾਂ ਇਹ ਸਥਾਨ ਦੇ ਆਪਾਂ ਦਰਸ਼ਨ ਜਿਹੜੇ ਉਹ ਕਰਦੇ ਹਾਂ। ਗੁਰਦੁਆਰਾ ਰਥ ਸਾਹਿਬ ਇਹ ਸਥਾਨ ਨੂੰ ਜਿਹੜਾ ਉਹ ਕਿਹਾ ਜਾਂਦਾ। ਚੱਲਦੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਦਰਬਾਰ ਸਾਹਿਬ ਦੇ ਅੰਦਰ ਉਸ ਸਮੇਂ ਦਾ ਦ੍ਰਿਸ਼ ਸਾਰਾ ਦਿਖਾਇਆ ਹੋਇਆ। ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਆ ਰਹੇ ਨੇ ਪੈਦਲ ਅਤੇ ਨਾਲ ਗੰਗੂ ਆ, ਤੇ ਰਥ ਦੇ ਵਿੱਚ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਜਦੋਂ ਮੋਰਿੰਡੇ ਨੂੰ ਲੈ ਕੇ ਜਾਇਆ ਗਿਆ, ਉਹ ਸਮੇਂ ਦਾ ਸਾਰਾ ਦ੍ਰਿਸ਼ ਇੱਥੇ ਦਿਖਾਇਆ ਹੋਇਆ ਦਰਬਾਰ ਸਾਹਿਬ ਦੇ ਅੰਦਰ।
ਹੁਣ ਜਿਹੜੇ ਸਥਾਨ ਤੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਇਹ ਸਥਾਨ ਦਾ ਨਾਮ ਹੈ ਜੀ ਗੁਰਦੁਆਰਾ ਗੁਪਤਸਰ ਗੋਬਿੰਦ ਸਾਗਰ ਸਾਹਿਬ। ਕਿਹਾ ਜਾਂਦਾ, ਇਤਿਹਾਸ ਦੇ ਵਿੱਚ ਦੱਸਿਆ ਜਾਂਦਾ ਵੀ ਇਸ ਸਥਾਨ ਤੇ ਗੰਗੂ ਪਾਪੀ ਨੇ ਜਿਹੜਾ ਉਹ ਮੋਹਰਾਂ ਦੱਬਤੀਆਂ ਸੀਗੀਆਂ, ਜਿਹੜੀਆਂ ਮੋਹਰਾਂ ਉਹਨੇ ਮਾਤਾ ਗੁਜਰ ਕੌਰ ਜੀ ਦੀਆਂ ਮੋਹਰਾਂ ਸੀਗੀਆਂ ਉਹਨਾਂ ਤੋਂ ਚੋਰੀ ਕੀਤੀਆਂ ਸੀ, ਉਹ ਮਾਇਆ ਸੀ ਉਹ ਕਹਿੰਦੇ ਜਿਹੜੀ ਇਹ ਸਥਾਨ ਤੇ ਉਹਨੇ ਦੱਬਤੀ ਸੀਗੀ। ਇਹ ਇਤਿਹਾਸ ਦੇ ਵਿੱਚ ਦੱਸਿਆ ਜਾਂਦਾ। ਸਹੇੜੀ ਪਿੰਡ ਦੇ ਵਿੱਚ ਇਹ ਸਥਾਨ ਆ। ਸਹੇੜੀ ਪਿੰਡ ਤੋਂ ਬਾਹਰ-ਬਾਹਰ ਸਾਹਮਣੇ ਜਿਹੜੇ ਇੱਥੇ ਉਹ ਨਵੇਂ ਦਰਬਾਰ ਸਾਹਿਬ ਬਣਾਏ ਜਾ ਰਹੇ ਨੇ, ਨਵੇਂ ਦਰਬਾਰ ਸਾਹਿਬ ਦੀ ਉਸਾਰੀ ਜਿਹੜੀ ਉਹ ਕੀਤੀ ਜਾ ਰਹੀ ਹੈ। ਤੇ ਇਹੀ ਸਾਰਾ ਜਿਹੜਾ ਉਹ ਸਥਾਨ ਹੈ ਜਿੱਥੇ ਗੰਗੂ ਪਾਪੀ ਨੇ ਜਿਹੜੀ ਉਹ ਮਾਇਆ ਦੱਬਤੀ ਸੀ, ਜਿਹੜੀ ਮਾਇਆ ਉਹਨੇ ਮਾਤਾ ਜੀ ਤੋਂ ਚੋਰੀ ਕੀਤੀ ਸੀ, ਸੋਨੇ ਦੀਆਂ ਮੋਹਰਾਂ। ਤੇ ਇਤਿਹਾਸ ਵਿੱਚ ਦੱਸਿਆ ਜਾਂਦਾ, ਕੁਝ ਇਤਿਹਾਸਕਾਰ ਕਹਿੰਦੇ ਨੇ ਵੀ ਉਹ ਮਾਇਆ ਜਿਹੜੀ ਬਾਅਦ ਦੇ ਵਿੱਚ ਕੱਢ ਲਈ ਗਈ ਸੀ, ਅਤੇ ਕੁਝ ਇਤਿਹਾਸਕਾਰਾਂ ਦਾ ਕਹਿਣਾ ਕਿ ਉਸ ਤੋਂ ਬਾਅਦ 'ਚੋਂ ਉਹ ਮਾਇਆ ਇੱਥੋਂ ਕੱਢੀ ਨਹੀਂ ਗਈ, ਇਸ ਸਥਾਨ 'ਤੇ ਹੀ ਆ, ਦੁਬਾਰਾ ਉਹ ਮਾਇਆ ਇਹ ਸਥਾਨ ਤੋਂ ਨਹੀਂ ਕੱਢੀ ਗਈ, ਇਹ ਜਿਹੜਾ ਉਹ ਮੰਨਿਆ ਜਾਂਦਾ। ਤੇ ਇੱਧਰ ਜਿਹੜੇ ਉਹ ਨਵੇਂ ਦਰਬਾਰ ਸਾਹਿਬ ਨੇ, ਤੇ ਹਲੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਆ ਜਿਹੜਾ ਉਹ ਪੁਰਾਣੇ ਦਰਬਾਰ ਸਾਹਿਬ ਦੇ ਵਿੱਚ ਹੈ, ਇੱਧਰ ਨਵੇਂ ਦਰਬਾਰ ਸਾਹਿਬ ਦੀ ਉਸਾਰੀ ਜਿਹੜੀ ਉਹ ਚੱਲ ਰਹੀ ਹੈ। ਆਪਾਂ ਇੱਧਰੋਂ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾ ਦਿੰਦੇ ਹਾਂ ਇਹ ਦਰਬਾਰ ਸਾਹਿਬ ਦੇ। ਪਿੰਡ ਸਹੇੜੀ ਦੇ ਵਿੱਚ ਇਹ ਜਿਹੜਾ ਸਥਾਨ ਹੈ, ਗੁਰਦੁਆਰਾ ਰਥ ਸਾਹਿਬ ਦੇ ਬਿਲਕੁਲ ਨੇੜੇ ਮੇਨ ਰੋਡ ਦੇ ਉੱਪਰ ਇਹ ਗੁਰਦੁਆਰਾ ਸਾਹਿਬ ਨੇ। ਮੋਰਿੰਡੇ ਨੂੰ ਜਿਹੜਾ ਉਹ ਰੋਡ ਜਾਂਦਾ ਕਾਇਨੌਰ ਤੋਂ ਜਦੋਂ ਆਪਾਂ ਮੋਰਿੰਡੇ ਵੱਲ ਨੂੰ ਜਾਂਦੇ ਹਾਂ। ਹੁਣ ਆਪਾਂ ਦਰਸ਼ਨ ਕੀਤੇ ਨੇ ਜੀ ਉਹ ਸਥਾਨ ਦੇ, ਕਿਹਾ ਜਾਂਦਾ ਵੀ ਜਿਹੜੇ ਸਥਾਨ ਤੇ ਗੰਗੂ ਪਾਪੀ ਨੇ ਚੋਰੀ ਕੀਤੀ ਮਾਇਆ ਦੱਬ ਦਿੱਤੀ ਸੀ। ਤੇ ਇਹ ਜਿਹੜਾ ਇਤਿਹਾਸ ਦੇ ਵਿੱਚ ਇਹ ਸਥਾਨ ਦਾ ਜ਼ਿਕਰ ਵੀ ਉਹ ਆਉਂਦਾ, ਤੇ ਇਹਦੇ ਨਾਲ ਹੀ ਗੁਰਦੁਆਰਾ ਰਥ ਸਾਹਿਬ ਨੇ। ਤੇ ਜਦੋਂ ਜਿਵੇਂ ਇਤਿਹਾਸ ਦੇ ਵਿੱਚ ਦੱਸਿਆ ਜਾਂਦਾ ਵੀ ਗੰਗੂ ਨੇ ਰਾਤ ਦੇ ਸਮੇਂ ਮਾਤਾ ਗੁਜਰ ਕੌਰ ਜੀ ਦੇ ਕੋਲੋਂ ਜਦੋਂ ਸੌਂ ਰਹੇ ਸੀਗੇ, ਉਹਨਾਂ ਦੇ ਕੋਲੋਂ ਜਿਹੜੀ ਉਹ ਮਾਇਆ ਚੋਰੀ ਕਰ ਲਈ ਸੀ, ਤੇ ਰਾਤ ਦੇ ਸਮੇਂ ਜਿਹੜੀ ਉਹ ਮਾਇਆ ਚੋਰੀ ਕੀਤੀ ਸੀ, ਉਹ ਮਾਇਆ ਫਿਰ ਇਹ ਸਥਾਨ ਤੇ ਜਿਹੜੀ ਉਹ ਲਿਆ ਕੇ ਦੱਬ ਦਿੱਤੀ ਗਈ ਸੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਨੇ ਪਿੰਡ ਸਹੇੜੀ ਦੇ ਵਿੱਚ ਜਿਹੜੇ ਇਤਿਹਾਸਕ ਸਥਾਨ ਨੇ, ਗੰਗੂ ਬ੍ਰਾਹਮਣ ਦਾ ਜਿਹੜਾ ਉਹ ਘਰ ਦਿਖਾਇਆ ਅਤੇ ਹੋਰ ਇਤਿਹਾਸਕ ਸਥਾਨ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੇ ਨਾਲ ਜਿਹੜੇ ਸੰਬੰਧਿਤ ਸੀ, ਅਤੇ ਸਾਰਾ ਇਤਿਹਾਸ ਦੱਸਿਆ ਵੀ ਕਿਸ ਤਰ੍ਹਾਂ ਮਾਤਾ ਗੁਜਰ ਕੌਰ ਜੀ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਗੰਗੂ ਬ੍ਰਾਹਮਣ ਨੇ ਕੈਦ ਕਰਵਾਇਆ। ਤੇ ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮੋਰਿੰਡੇ ਦੇ ਜਿਹੜੇ ਇਤਿਹਾਸਕ ਸਥਾਨ ਨੇ, ਕੋਤਵਾਲੀ ਜਿਹੜੀ ਆ ਮੋਰਿੰਡੇ ਦੀ, ਜਿੱਥੇ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਗਿਆ ਸੀ, ਉਹਦੇ ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਵਾਂਗੇ। ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।